ਸੋਰਠੇ ॥ ਗੁਰੁ ਅਰਜਨੁ ਪੁਰਖੁ ਪ੍ਰਮਾਣੁ ਪਾਰਥਉ ਪਾਰਥਉ ਚਾਲੈ ਨਹੀ।
ਗੁਰੂ ਅਰਜਨ ਪੁਰਖ ਪ੍ਰਮਾਣ, ਗੁਰੂ ਅਰਜਨ ਪੁਰਖ ਪ੍ਰਮਾਣ ਪਾਰਥੋ, ਬਸ ਇੱਥੇ ਕੋਮਲ ਹੋਣਾ, ਚੱਲੇ ਨਾ।
ਚਾਲੈ ਨਹੀਂ।
ਪਾਰਥੋ ਉਹਨੂੰ ਕਹਿੰਦੇ ਨੇ ਜਿਹੜਾ ਜੰਗ 'ਚ ਐ ਪੈਰ ਗੱਡ ਕੇ ਖੜ ਜਵੇ ਜਿਵੇਂ ਰਣਖੰਭਾ ਖੱਡਿਆ ਹੁੰਦਾ, ਗੱਡਿਆ ਹੋਇਆ ਹੋਵੇ, ਗੱਡਿਆ ਹੋਇਆ, ਗੱਡਿਆ ਜਾਵੇ ਕਿਥੋਂ, ਗੱਡਿਆ ਹੋਇਆ ਤਾਂ ਕਹਿੰਦੇ ਚੱਲਦਾ, ਗੱਡਿਆ ਹੋਇਆ ਤਾਂ ਚੱਲ ਵੀ ਜਾਂਦਾ, ਪਰ ਜਿਹੜਾ ਹਾਡਾ ਹੈ ਨਾ ਉਹ ਨਹੀਂ ਚੱਲਦਾ ਹੁੰਦਾ। ਗਾਡਾ ਚੱਲੇ ਨਾ ਹਾਡਾ ਚੱਲ ਈ, ਉਹ ਦਸਮ ਪਾਤਸ਼ਾਹ ਨੇ ਲਿਖਿਆ। ਜਿਹੜਾ ਮਨ ਕਰਕੇ ਥਿਰ ਹੋ ਜਾਵੇ ਉਹ ਨਹੀਂ ਚੱਲਦਾ, ਜਿਹੜਾ ਸਰੀਰ ਕਰਕੇ ਥਿਰ ਹੋਵੇ ਉਹ ਚੱਲਦਾ। ਉਹ ਧਰਤੀ ਘੁੰਮਦੀ ਹੈ ਨਾਲੇ ਘੁੰਮਦਾ। ਜਿਹੜਾ ਆਕਾਸ਼ ਨਾਲ ਜੁੜਿਆ ਹੋਇਆ ਉਹ ਨਹੀਂ ਚੱਲਦਾ, ਜਿਹੜਾ ਧਰਤੀ ਨਾਲ ਜੁੜਿਆ ਹੋਇਆ ਗੱਡਿਆ ਹੋਇਆ ਉਹ ਘੁੰਮਦਾ। ਜਿਹੜਾ ਸਰੀਰ ਤੋਂ ਅੱਡ ਹੋ ਕੇ ਥਿਰ ਹੋਇਆ ਉਹ ਥਿਰ ਹੈ, ਜਿਹੜਾ ਸਰੀਰ ਦੇ ਵਿੱਚ ਥਿਰ ਹੈ ਉਹ ਥਿਰ ਨਹੀਂ। ਜਿਹੜੇ ਹੱਠ ਕਰਕੇ ਮਰਦੇ ਨੇ ਉਹ ਸਰੀਰ ਦੇ ਵਿੱਚ ਥਿਰ ਹੁੰਦੇ ਨੇ, ਉਹ ਚੱਲਦੇ ਹੁੰਦੇ ਨੇ। ਅਰਜਨ ਜੰਗ ਕਰਦਾ, ਜੰਗ 'ਚ ਚੱਲਦਾ ਉਹ ਥਿਰ ਨਹੀਂ ਹੈ। ਅਰਜਨ ਨੂੰ ਕਹਿੰਦੇ ਨੇ ਪਾਰਥ ਉਹਦੇ ਨਾਲ ਆਇਆ ਵੀ ਸਾਰੇ ਜੰਗ ਜਿੱਤਦਾ, ਹਿਲਦਾ ਨਹੀਂ ਫਲਾਣਾ, ਪਾਰਥੋ ਅਰਜਨ ਨਾਲ ਆਇਆ ਹੈ ਲਫ਼ਜ਼ ਇਹਨਾਂ ਨੇ। ਉਹ ਅਰਜਨ ਜਿਹੜਾ ਮਹਾਭਾਰਤ ਵਾਲਾ, ਪਾਰਥ ਨਾਲ ਉਹਨੂੰ ਕਹਿੰਦੇ ਨੇ ਪਾਰਥ।
ਪਾਰਥੋ ਕਹਿੰਦੇ
ਉਹ ਕਹਿੰਦੇ ਇਹ ਅਰਜਨ ਪਾਰਥ, ਉਹ ਅਰਜਨ ਪਾਰਥ ਨਹੀਂ ਸੀ। ਗੱਲ ਇਹ ਕਹਿ ਰਹੇ ਨੇ ਭੱਟ, ਉਹ ਪਾਰਥ ਨਹੀਂ ਸੀ, ਇਹ ਪਾਰਥ ਹੈ ਅਰਜਨ।
ਗੁਰ ਅਰਜਨ ਪੁਰਖ ਪ੍ਰਮਾਣ ਪਾਰਥੋ।
ਇਹ ਗੁਰ ਅਰਜਨ ਆ, ਇਹ ਦਰਗਾਹ 'ਚ ਪ੍ਰਮਾਣ ਹੋਇਆ ਪਾਰਥੋ। ਉਹ ਅਰਜਨ ਤੁਹਾਡੇ ਵਾਲਾ ਪਾਰਥੋ ਪ੍ਰਮਾਣ ਨਹੀਂ ਹੋਇਆ। ਉਹਦਾ ਮਨ ਜੇ ਚਲਾਇਮਾਨ ਨਾ ਹੁੰਦਾ, ਯੁਧਿਸ਼ਠਰ ਤੇ ਪਹਿਲਾਂ ਨਹੀਂ ਸੀ ਉਹ ਮਰਦਾ, ਉਹ ਤਾਂ ਇੱਥੇ ਮਰ ਗਿਆ। ਉਹਨੂੰ ਜਾਣ ਦੀ ਲੋੜ ਨਹੀਂ ਸੀ ਉੱਥੇ ਹਿਮਾਲਿਆ ਤੇ ਜਾ ਕੇ ਸਰੀਰ ਛੱਡਣ ਦੀ ਲੋੜ ਨਹੀਂ ਸੀ ਪੈਣੀ। ਹਿਮਾਲਿਆ ਤੇ ਕੀ ਕਰਨ ਗਿਆ ਸੀ ਉਹ? ਇਹਦੇ ਅੰਦਰ ਹੀ ਹਿਵਾ ਘਰ ਹੈ, ਉਹ ਹਿਵਾ ਘਰ ਟੋਲਦਾ ਫਿਰਦਾ ਸੀ। ਹੋਰੇ ਕੁਝ ਕਹਿੰਦਾ ਹੈ ਭੱਟ, ਗੁਰ ਅਰਜਨ ਪਰਮਾ ਪ੍ਰਮਾਣ
ਗੁਰ ਅਰਜਨ ਪੁਰਖ ਪ੍ਰਮਾਣ ਪੁਰਖ ਪਾਰਥੋ
ਪ੍ਰਮਾਣ ਪੁਰਖ ਪਾਰਥੋ, ਪ੍ਰਮਾਣ ਪੁਰਖ ਦਰਗਾਹ 'ਚ ਪ੍ਰਮਾਣ ਪੁਰਖ ਪਾਰਥੋ ਹੈ।
ਚਾਲੈ ਨਹੀਂ।
ਉਹ ਤੁਹਾਡਾ ਜਿਹੜਾ ਪਾਰਥੋ ਬਣਾਇਆ ਹੋਇਆ ਤੁਹਾਡਾ ਹੀ ਪਾਰਥੋ ਹੈ, ਸੰਸਾਰ ਨਹੀਂ ਉਹਨੂੰ ਪਾਰਥੋ ਮੰਨਦਾ ਨਾ ਦਰਗਾਹ ਮੰਨਦੀ ਹੈ। ਉਹ ਕਿਸੇ ਵਿਦਵਾਨ ਦਾ ਬਣਾਇਆ ਹੋਇਆ ਪਾਰਥੋ ਹੈ, ਜਿਹਨੇ ਨਾਵਲ ਲਿਖਿਆ, ਇਹ ਮਹਾਭਾਰਤ ਲਿਖੀ, ਉਹਦਾ ਬਣਾਇਆ ਹੋਇਆ ਪਾਰਥੋ ਹੈ।
ਚਾਲੇ ਨਹੀਂ, ਇਹਦਾ ਮਨ ਚਲਾਇਮਾਨ ਨਹੀਂ ਹੁੰਦਾ ਹੁਣ। ਇਹਦਾ ਮਨ ਟਿਕਿਆ ਹੋਇਆ, ਗੱਡਿਆ ਪਿਆ, ਚਾਲੇ ਨਹੀਂ, ਇਹ ਨਹੀਂ ਚੱਲਦਾ ਚਲਾਇਮਾਨ। ਇਹਨੂੰ ਚਿੰਤਾ ਨਹੀਂ, ਚਿੰਤਾ ਚਲਾਇਮਾਨ ਕਰਦੀ ਹੈ ਮਨ ਨੂੰ। ਇਹ ਹੁਕਮ ਨਾਲ ਜੁੜਿਆ ਹੋਇਆ, ਭਰੋਸੇ 'ਚ ਬੈਠਾ, ਸਤ ਸੰਤੋਖ ਦੇ ਦਾਇਰੇ 'ਚ ਬੈਠਾ। ਚਾਲੇ ਨਹੀਂ, ਇਹ ਨਹੀਂ ਚੱਲਦਾ, ਥਿਰ ਹੋਇਆ ਬੈਠਾ। ਉਹ ਪਾਰਥੋ ਜਿਹੜਾ ਸੁਣਿਆ ਸੀ ਮਹਾਭਾਰਤ 'ਚੋਂ, ਪਾਰਥੋ ਕੱਟ ਕੇ ਅਰਜਨ ਨਾਲ ਪਾਰਥੋ ਜੋੜਿਆ। ਇਹ ਦਰਗਾਹ ਦਾ ਪਾਰਥੋ ਹੈ, ਉਹ ਤੁਹਾਡਾ ਪਾਰਥੋ ਸੀ ਇੱਥੇ। ਉਹ ਪਾਰਟੀਬਾਜ਼ੀ ਦਾ ਪਾਰਥੋ ਸੀ, ਧੜੇਬੰਦੀ ਦਾ ਪਾਰਥੋ ਸੀ। ਪਾਰਥੋ ਦੀ ਡਿਗਰੀ ਚੱਲ ਜਿਵੇਂ ਹੁਣ ਬਾਦਲ ਨੂੰ ਨਹੀਂ ਦੇ ਦਿੱਤੀ ਡਿਗਰੀ, ਇਹਨਾਂ ਡਿਗਰੀਆਂ ਦਾ ਕੀ ਹੈ?
ਫਕਰੇ ਕੌਮ।
ਹਾਂਜੀ,
ਨੇਜਾ ਨਾਮ ਨਿਸ਼ਾਨ ਸਤਿਗੁਰ ਸ਼ਬਦ ਸਵਾਰਿਓ।
ਨੇਜਾ ਨਾਮ ਨਿਸ਼ਾਨ, ਇਹਦੇ ਕੋਲ ਨੇਜਾ ਕਾਹਦਾ? ਨਾਮ ਦਾ ਨੇਜਾ, ਨਾਮ ਦਾ ਨੇਜਾ ਨਿਸ਼ਾਨ ਇਹੀ ਹੈ। ਦੇਖੋ, ਨੇਜਾ ਨਾਮ ਨਿਸ਼ਾਨ,
ਸਤਿਗੁਰ ਸ਼ਬਦ ਸਵਾਰਿਓ।
ਸਤਿਗੁਰ ਨੇ ਸ਼ਬਦ ਨਾਲ ਸਵਾਰਿਆ ਇਹਨੂੰ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਨੇ ਸਵਾਰਿਆ ਹੈ ਅਰਜਨ ਨੂੰ ਆਪਣੇ ਉਪਦੇਸ਼ ਨਾਲ, ਤਾਂ ਥਿਰ ਹੋਇਆ ਇਹ, ਤਾਂ ਪਾਰਥੋ ਹੋਇਆ। ਉਹਨੂੰ ਨਹੀਂ ਉਪਦੇਸ਼ ਦਿੱਤਾ, ਉਹਦਾ ਗੁਰੂ ਨਹੀਂ ਹੈਗਾ, ਉਹਦਾ ਤਾਂ ਗੁਰੂ ਸ਼ਾਸਤਰ ਵਿੱਦਿਆ ਸਿਖਾਉਣ ਵਾਲਾ ਪਾਰਥੋ ਦਾ, ਅਰਜਨ ਦਾ। ਉਹਦਾ ਗੁਰੂ ਨਾਲੇ ਲੜ ਰਿਹਾ ਆਪਣੇ ਨਾਲ, ਗੁਰੂ ਦਾ ਹੀ ਵਿਰੋਧੀ ਹੈ। ਗੁਰੂ ਨਾਲ ਲੜਦੇ ਹੁੰਦੇ ਨੇ ਪਾਰਥੋ, ਉਹ ਗੁਰੂ ਦੇ ਭਾਣੇ 'ਚ ਰਹਿੰਦੇ ਹੁੰਦੇ, ਲੜਦੇ ਹੁੰਦੇ ਨੇ। ਕਿਹੜੀ ਗੱਲ ਦਾ ਪਾਰਥੋ ਹੈ ਉਹ? ਐਂ ਕਹਿ ਰਿਹਾ ਭੱਟ।
ਪਾਰਥੋ ਦਾ ਅਰਥ ਕੀ? ਪਾਰਥੋ ਦਾ ਅਰਥ ਕੀ ਹੁੰਦਾ?
ਪਾਰਥੋ ਦਾ ਅਰਥ ਨਿਹੰਗ,
ਅੱਛਾ,
ਜਿਹੜਾ ਜੰਗ 'ਚੋਂ ਡੋਲ ਹਿੱਲਦਾ ਹੀ ਨਹੀਂ, ਜਿਹੜਾ ਜੰਗ 'ਚ ਚਲਿਆ ਜਾਵੇ ਨਾ ਭੱਜਦਾ, ਨਾ ਡੋਲਦਾ, ਨਾ ਹਿੱਲਦਾ, ਦੁਸ਼ਮਣਾਂ ਨੂੰ ਜਿੱਤ ਕੇ ਹੀ,
ਉਹ ਪਾਰਥੋ।
ਹਾਂ, ਉਹਨੇ ਜਿੱਤਣਾ ਹੀ ਜਿੱਤਣਾ, ਉਹ ਪਾਰਥੋ ਹੈ।
ਇਹ ਸਵਈਆਂ 'ਚ ਦੋ ਸੋਰਠੇ ਆਏ, ਅੰਕ ਵੀ ਅੱਡ ਇਹਨਾਂ ਦੇ ਸਵਈਆਂ ਨਾਲੋਂ।
ਉਹ ਨਹੀਂ ਕਰਨਾ ਹੈ।
ਸੋਰਠ ਤਿੰਨ।
ਹਾਂ,
ਨੇਜਾ ਨਾਮ ਨਿਸ਼ਾਨ ਸਤਿਗੁਰ ਸ਼ਬਦ ਸਵਾਰਿਓ।
ਨੇਜਾ ਨਾਮ ਨਿਸ਼ਾਨ ਸਤਿਗੁਰ ਸ਼ਬਦ ਸਵਾਰਿਓ, ਨੇਜਾ ਨਾਮ ਦਾ ਮਿਲਿਆ ਹੋਇਆ।
ਹਥਿਆਰ ਹੈ ਇਹਦੇ ਕੋਲ, ਵੈਰੀਆਂ ਨੂੰ ਜਿੱਤਣ ਵਾਲਾ ਹਥਿਆਰ। ਮਨ ਦੇ ਨੇਜਾ ਕੱਢਿਆ, ਮਨ ਦੇ ਨੇਜਾ ਨਹੀਂ ਕੱਢਿਆ ਹੋਇਆ, ਮਨ ਬੰਨਿਆ ਨਹੀਂ ਹੋਇਆ, ਸਮਝਿਆ ਨਹੀਂ? ਸਤਿਗੁਰ ਨੇ ਸ਼ਬਦ ਨਾਲ ਸਵਾਰਿਆ। ਨੇਜਾ ਕਿਵੇਂ ਚਲਾਉਣਾ ਹੈ, ਕਦ ਵਰਤਣਾ ਹੈ, ਕਿੱਥੇ ਵਰਤਣਾ ਹੈ, ਸਭ ਕੋ ਉਹਨੂੰ ਗਿਆਨ ਹੈ ਦਿੱਤਾ ਹੋਇਆ। ਹਾਂਜੀ।
ਭਵਜਲ ਸਾਇਰ ਸੇਤ ਨਾਮ ਹਰੀ ਕਾ ਬੋਹਿਥਾ।
ਭਵਜਲ ਸਾਇਰ ਸੇਤੁ,
ਨਾਮ ਹਰੀ ਕਾ ਬੋਹਿ
ਜਿਹੜਾ ਸੰਸਾਰ ਭਵਜਲ ਹੈ ਇਹ ਸਾਇਰ ਹੈ। ਸਾਇਰ ਹੈ ਜੇ ਵੱਡਾ ਜਿਹੜਾ ਹੋਵੇ ਨਾ ਸਰੋਵਰ, ਝੀਲ, ਉਹਨੂੰ ਸਾਇਰ ਕਹਿ ਦਿੰਦੇ ਨੇ। ਬਹੁਤ ਵੱਡਾ ਨਹੀਂ ਹੈਗਾ ਇਹ, ਸਾਗਰ ਨਹੀਂ ਹੈਗਾ, ਸਾਇਰ ਹੈ। ਲਹਿਰ ਸੇ ਨਾਮ ਇੱਥੇ ਪੁਲ ਹੈ, ਸੇਤੂ ਹੈ ਗੁਰਮੁਖ।
ਸੇਤੂ ਸੇਤੂ ਨਾਮ।
ਨਾਮ ਜਿਹੜਾ ਹੈਗਾ ਇੱਥੇ ਉਹ ਸੇਤੂ ਹੈ। ਪੁਲ ਪਾਰ ਕਰਨਾ ਇਹਦਾ, ਜੇ ਉੱਤੇ ਦੀ ਇਹਦੇ ਲੰਘਣਾ ਨਾ, ਭਵ ਸਾਗਰ ਦੇ ਉੱਤੇ ਦੀ ਲੰਘਣਾ, ਤਾਂ ਨਾਮ ਪੁਲ ਹੈਗਾ। ਨੇਜਾ ਨਾਮ ਹੈ, ਥੱਲੇ ਟੇਕ ਹੈ ਨੇਜਾ। ਥੱਲੇ ਭਵ ਸਾਗਰ ਦੇ ਨੇਜਾ ਟਿਕਾ ਦਿਓ, ਉੱਤੇ ਨੇਜੇ ਦੇ ਆਸਰੇ ਆਪ ਉੱਤੇ ਰਹੋ।
ਨਾਮ ਹਰੀ ਕਾ ਬੋਹਿਥਾ।
ਨਾਮ ਹਰੀ ਕਾ ਜਾਂ ਪੁਲ ਕਹਿ ਲੋ ਜਾਂ ਬੋਹਿਥਾ ਜਹਾਜ਼ ਕਹਿ ਲੋ, ਕੋਈ ਗੱਲ। ਪੁਲ ਵੀ ਕਿਹਾ ਇਹਨੂੰ, ਜਹਾਜ਼ ਵੀ ਕਿਹਾ, ਦੜੀ ਦੀਪ ਨਾਮ ਬੋਹਿਥਾ ਵੀ ਹੈ, ਨਾਮ ਪੁਲ ਵੀ ਹੈ, ਸੇਤੂ ਵੀ ਕਿਹਾ ਇਹਨੂੰ, ਬੋਹਿਥਾ ਵੀ ਕਿਹਾ।
ਨਾਮ ਦਿਲ ਦੇਲੀ ਦੀਪਕ ਹੈ, ਨਾਮ ਸੇਤੂ।
ਹੁਕਮ ਬੋਹਿਥਾ ਵੀ ਹੈ, ਹੁਕਮ ਹੈ ਨਾਮ, ਹੁਕਮ ਨਾਲ ਜੁੜਿਆ ਹੋਇਆ ਉਹ ਅਰਜੁਨ, ਹੁਕਮ ਨਾਲ ਜੁੜੇ ਬਿਨਾਂ ਥਿਰ ਹੋਏ ਨਹੀਂ ਸਕਦਾ। ਹਾਂਜੀ।
ਤੋ ਆ ਸਤਿਗੁਰ ਸੰਗ ਹੇਤ ਨਾਮ ਲਗ ਜਗ ਉਧਰਿਓ। ਤੂੰ ਆ ਸਤਿਗੁਰ ਸੰਗ ਹੇਤ,
ਤੂੰ ਸਤ, ਤੇਰਾ ਸਤਿਗੁਰ ਦੇ ਨਾਲ ਹੇਤ ਹੈ, ਤੂੰ ਸਤਿਗੁਰ ਸੰਗ ਹੇਤ, ਤੇਰਾ ਜੇ ਸਤਿਗੁਰ ਨਾਲ ਹੇਤ ਹੈ ਨਾ, ਆਪਣੇ ਮੂਲ ਨਾਲ ਤੇਰਾ ਹੇਤ ਹੈ, ਸੱਚ ਦੇ ਗਿਆਨ ਨਾਲ ਹੇਤ ਹੈ। ਜੇ ਸੱਚ ਦੇ ਗਿਆਨ ਨੂੰ ਤਾਂ ਹਿਤਕਾਰੀ ਮੰਨਿਆ ਹੋਇਆ, ਜੇ ਸੱਚ ਨੂੰ ਹਿਤਕਾਰੀ ਮੰਨਿਆ ਹੋਇਆ, ਹਾਂ,
ਨਾਮ ਲਗ ਜਗ ਉਧਰਿਓ।
ਫਿਰ ਸਤਿਗੁਰ ਤੋਂ ਗਿਆਨ ਲੈ ਕੇ, ਨਾਮ ਲੈ ਕੇ ਜੱਗ ਉਧਰਦਾ, ਜੱਗੇ ਉਧਰਿਆ ਹੋਇਆ, ਸਾਰਾ ਜੱਗ ਉਧਰਿਆ। ਜੇ ਤੇਰਾ ਹੇਤ ਹੈ, ਤੇਰਾ ਵੀ ਆਧਾਰ ਹੋ। ਜਿਹੜੀ ਗੱਲ, ਜਿਹੜੇ ਪੁਲ ਤੋਂ ਹੀ ਸਾਰਾ ਸੰਸਾਰ ਲੰਘਦਾ, ਜਿਹੜੇ ਜਹਾਜ਼ 'ਚ ਸਾਰਾ ਸੰਸਾਰ ਭਵ ਸਾਗਰ ਪਾਰ ਕਰਦਾ, ਕਿ ਤੂੰ ਨਹੀਂ ਕਰ ਸਕਦਾ? ਤੂੰ ਵੀ ਕਰ ਸਕਦਾ। ਜਿਹੜਾ ਸੰਸਾਰ ਨੂੰ ਤਾਰ ਸਕਦਾ, ਤੈਨੂੰ ਕਿਉਂ ਨਹੀਂ ਤਾਰ ਸਕਦਾ? ਜਿਹੜਾ ਵਿਸ਼ਵਾਸ ਜੇ ਤੇਰਾ ਹੇਤ ਹੈ ਤਾਂ ਤਰੇਗਾ, ਹੇਤ ਤੇ ਬਿਨਾਂ ਨਹੀਂ ਤਰਨਾ। ਜਿਨ੍ਹਾਂ ਦਾ ਹੇਤ ਸੀ ਦੋ ਮੁੰਡੇ ਪਹਿਲਾਂ ਨੇ, ਹੇਤ ਨਹੀਂ ਉਹਨਾਂ ਦਾ ਪਿਓ ਨਾਲ ਹੈਗਾ, ਚੌਥੇ ਪਾਤਸ਼ਾਹ ਨਾਲ।
ਸਤਿਗੁਰ ਸੰਗ ਹੇਤ
ਇਹਨੂੰ ਕਿਹਾ ਤੇਰਾ ਹੇਤ ਸੀ, ਪੰਜਵੇਂ ਪਾਤਸ਼ਾਹ ਨੂੰ ਕਿਹਾ ਤੋ ਸਤ ਗੁਰ ਸੰਗ ਹੇਤ,
ਤੋ ਸਤਿਗੁਰ ਸੰਗ ਹੇਤ ਨਾਮ ਲਗ ਜਗ ਉਧਰਿਓ।
ਤੇਰਾ ਅੰਦਰੋਂ ਉਹਦੇ ਨਾਲ ਜੁੜਿਆ ਹੋਇਆ ਸੀ ਤੂੰ ਪਿਓ ਨਾਲ, ਸਤਿਗੁਰ ਨਾਲ। ਉਹ ਦੋ ਬੜੇ ਨਹੀਂ ਜੁੜੇ ਹੋਏ ਤੇ ਅੰਦਰੋਂ, ਉਹ ਅੰਦਰੋਂ ਮਤਭੇਦ ਤੇ ਉਹਨਾਂ ਦੇ ਚੌਥੇ ਪਾਤਸ਼ਾਹ ਨਾਲ। ਤਾਂ ਉਹ ਨਾਮ ਲੈ ਲਿਆ ਜਿਹਦੇ ਨਾਲ ਸਾਰਾ ਜੱਗ ਉਧਰਿਆ। ਤੇਰੇ ਕੋਲ ਨਾਮ ਆ ਸਾਰੇ ਜੱਗ ਦਾ ਉਧਾਰ ਕਰਨ ਵਾਲਾ। ਹੁਣ ਤੂੰ ਉਧਾਰ ਕਰ ਰਿਹਾ ਜੱਗ ਦਾ, ਪਹਿਲਾਂ ਉਹ ਕਰ ਰਿਹਾ ਸੀ। ਹਾਂ,
ਜਗਤ ਉਧਾਰਨ ਨਾਮ ਸਤਿਗੁਰ ਤੁਠੈ ਪਾਇਓ।
ਤੋ ਇਹ ਜਿਹੜਾ ਲਫ਼ਜ਼ ਵਰਤਿਆ ਤਾਂ ਤੈਨੂੰ ਔਂਕੜ ਆੜਾ, ਉਹ ਗੁਰੂ ਅਰਜਨ ਦੇਵ ਵਾਸਤੇ ਵਰਤਿਆ। ਤੇਰਾ ਹੇਤ ਸੀ, ਤੇਰਾ ਹੇਤ ਸੀ, ਫਿਰ ਹੇਤ ਹੈ ਕਿਹਦਾ ਨਹੀਂ ਸੀ ਕਿਸੇ ਦਾ?
ਤੇਰਾ ਸੀਗਾ ਹੈ ਕਿਹਦਾ ਨਹੀਂ ਸੀ।
ਜੇ ਤੇਰਾ ਸੀ ਫਿਰ ਕੋਈ ਹੈ ਸੀ ਜਿਹਦਾ ਹੈ ਨਹੀਂ ਸੀ। ਗੱਲ ਕਹਿ ਗਿਆ ਉਹ। ਇਹਦਾ ਦੋ ਜਿਹੜੇ ਭਰਾ ਵੱਡੇ ਨੇ ਉਹਨਾਂ ਦਾ ਹੇਤ ਹੈ ਨਹੀਂ। ਇਹ ਤਾਂ ਕਹਾਣੀ ਇੱਥੇ ਆਈ ਆ ਚੱਕ ਕੇ। ਹਾਂਜੀ,
ਜਗਤ ਉਧਾਰਨ ਨਾਮ ਸਤਿਗੁਰ ਤੁਠੈ ਪਾਇਓ।
ਜਗਤ ਉਧਾਰਨ ਨਾਮ, ਨਾਮ ਜਿਹੜਾ ਜਗਤ ਨੂੰ ਉਧਾਰ ਕਰਨ ਵਾਲਾ ਤਾਂ ਹੈ।
ਸਤਿਗੁਰ ਤੁਠੈ ਪਾਇਓ।
ਜਗਤ ਦਾ ਉਧਾਰ ਕਰਨ ਵਾਲਾ ਜਿਹੜਾ ਨਾਮ ਹੈ, ਗਿਆਨ ਹੈ ਸਾਰਾ। ਆ ਜਿਹੜਾ ਗੁਰਬਾਣੀ ਦਾ ਗਿਆਨ ਹੈ ਇਹੀ ਹੈ, ਉਹ ਸਤਿਗੁਰ ਤੋਂ ਹੀ ਮਿਲਣਾ, ਕਿਉਂਕਿ ਸੰਸਾਰ ਇਸ ਨੇ ਛਡਾਉਣਾ। ਸਤਿਗੁਰ ਤੁਠੈ ਪਾਇਓ, ਜੇ ਸਤਿਗੁਰ ਤੁੱਠ ਜਵੇ, ਮਿਹਰਬਾਨ ਹੋ ਜਵੇ, ਖੁਸ਼ ਹੋ ਜਵੇ, ਪ੍ਰਾਪਤ ਹੋ ਜਾਂਦੀ।
ਸਤਿਗੁਰ ਤੁਠੈ ਪਾਇਓ।
ਤੁਠੇ ਪਾਇਓ, ਉਹ ਤੋਂ ਪਤਾ ਉਹ ਦਿੰਦਾ ਫਿਰ। ਤੁਠੇ ਪਾਇਓ। ਹਾਂ,
ਅਬ ਨਾਹੀ ਅਵਰ ਸਰਿ ਕਾਮ ਬਾਰ ਅੰਤਰ ਪੂਰੀ ਪੜੀ।
ਅਬ ਨਹੀਂ, ਹੁਣ ਨਹੀਂ ਕਹਿੰਦੇ ਸਾਡਾ ਹੋਰ ਨਾਲ ਹੁਣ ਕੋਈ ਲੋੜ ਨਹੀਂ ਸਾਨੂੰ ਹੈਗੀ, ਹੋਰ ਥਈ ਸਾਡਾ ਕੋਈ ਮਤਲਬ ਨਹੀਂ ਰਹਿ ਗਿਆ, ਹੋਰ ਗੁਰੂ ਧਾਰਨ ਕਰਨ ਦੀ ਲੋੜ ਨਹੀਂ ਹੈ।
ਅਵਰ ਨਾਹੀ ਅਵਰ ਸਰ ਕਾਮ
ਹੁਣ ਹੋਰ ਕਿਸੇ ਗੁਰੂ ਦੀ ਧਾਰਨ ਦੀ ਸਾਨੂੰ ਲੋੜ ਨਹੀਂ, ਹੋਰ ਕਿਸੇ ਗ੍ਰੰਥ ਪੜ੍ਹਨ ਦੀ ਲੋੜ ਨਹੀਂ। ਅਵਰ ਸਰ ਕਾਮ
ਬਾਰ ਅੰਤਰ ਪੂਰੀ ਪੜੀ।
ਬਾਹਰ ਅੰਦਰ ਪੂਰੀ ਪੜੀ, ਬਾਹਰ ਦੇ ਅੰਦਰ ਹੈ, ਘਰ ਦੇ ਅੰਦਰ ਵੜ ਗਏ, ਉੱਥੇ ਸਭ ਕੁਝ ਹੈ ਘਰ ਦੇ ਵਿੱਚ। ਜਿਹੜੇ ਘਰ 'ਚ ਜਾ ਵੜੇ ਉਹ ਤਾਂ ਅੰਦਰ ਤਾਂ ਸਭ ਕੁਝ ਹੈ, ਉੱਥੇ ਕੀ ਲੋੜ ਪਈ ਹੈ?
ਬਾਰ ਅੰਤਰ ਸਭ ਕੁਛ ਘਰ ਮੈਂ।
ਘਰ ਤਾਂ ਤੇਰੇ ਸਭ ਕੁਝ ਹੈ, ਸਭ ਕੁਝ ਘਰ ਮੇਂ ਮਿਲ ਗਿਆ। ਜਾਂ ਬਾਹਰ ਦੇ ਅੰਦਰ ਵੜ ਗਏ, ਦਰਵਾਜ਼ੇ ਦੇ ਅੰਦਰ ਵੜ ਗਏ, ਤਾਂ ਉੱਥੇ ਤਾਂ ਸਭ ਕੁਝ ਹੀ ਹੈ ਫਿਰ। ਉੱਥੇ ਹੋਰ ਕੀ ਲੋੜ ਪੈ ਗਈ? ਹੋਰ ਤਾਂ ਕੋਈ ਚੀਜ਼ ਦੀ ਲੋੜ ਹੀ ਨਹੀਂ ਰਹੀ ਹੁਣ।
ਬਾਹਰ ਅੰਤਰ ਪੂਰੀ ਪਰੀ, ਜਾਂ ਦਰਵਾਜ਼ਾ ਗੇਟ ਅੰਦਰ ਵੜ ਕੇ ਪੜਦਾ ਨਹੀਂ ਹੈ ਮਾਇਆ ਛੱਡਣ ਦਾ ਡਰਦਾ ਵੀ ਬਾਹਰ ਬਹੁਤ ਕੁਝ ਹੈ, ਅੰਦਰ ਪਤਾ ਨਹੀਂ ਕੁਛ ਹੈ ਕੋਈ ਨਹੀਂ ਹੈ।
ਬਾਹਰ ਅੰਤਰ ਪੂਰੀ ਪੜੀ।
ਬਾਹਰ ਅੰਦਰ ਪੂਰੀ ਪੜੀ, ਦਰਵਾਜ਼ੇ ਦੇ ਅੰਦਰ, ਦਰਵਾਜ਼ੇ ਦੇ ਅੰਦਰ ਜਾ ਕੇ ਪੂਰੀ ਪਊ ਤਾਂ ਗੇਟ ਮੂਹਰੇ ਖੜਾ ਨਹੀਂ ਅੰਦਰ ਵੜਦਾ, ਡਰਦਾ ਵੀ ਬਾਹਰ ਨਾ ਕੋਈ ਛੱਡ ਕੇ ਚੱਲਿਆ। ਬਾਹਰ ਤਾਂ ਸਭ ਕੁਝ ਦੀਂਦਾ, ਉਹ ਤਾਂ ਅੰਦਰ ਜਾ ਕੇ ਪਤਾ ਲੱਗੂ ਅੰਦਰ ਕੀ ਹੈ। ਇੱਥੋਂ ਨਹੀਂ ਭਰੋਸਾ ਕਰਦਾ, ਆਹ ਗੱਲ ਨਹੀਂ ਭਰੋਸਾ ਕਰ ਦਿੰਦੀ। ਉਹ ਗੇਟ ਤੇ ਤਾਂ ਸਭ ਕੁਝ ਪਿਆ ਨਹੀਂ, ਪਿਆ ਤਾਂ ਅੰਦਰ ਹੈ। ਉਹਨੂੰ ਪਤਾ ਅੰਦਰ ਵੜ ਗਿਆ ਤਾਂ ਬਾਹਰਲਾ ਛੱਡ ਛੱਡ ਕੇ ਜਾਊ ਅੰਦਰ। ਇੱਕ ਹਜ਼ਾਰ ਕੇ ਨਾਮ ਹੈ ਨਾ ਅੱਗੇ ਲਈਏ, ਉਹ ਤਾਂ ਫਿਰ ਉਹਨਾਂ ਨੇ ਖੋਹ ਕੇ ਪਹਿਲਾਂ ਖੋਹ ਲੈਣਾ ਉੱਥੇ। ਉਹ ਤਾਂ ਛੱਡਣਾ ਪਹਿਲਾਂ ਛੱਡਣਾ ਪੈਣਾ, ਪਹਿਲਾਂ ਛੱਡਣ ਨੂੰ ਨਹੀਂ ਮੰਨਦਾ। ਕਹਿੰਦਾ ਪਹਿਲਾਂ ਮਿਲ ਜਾਵੇ ਫਿਰ ਛੱਡਾਂ। ਬਸ ਇੱਥੇ ਰੌਲਾ, ਇਤਵਾਰ ਨਹੀਂ ਕਰਦਾ ਕਿਸੇ ਤੇ ਵੀ, ਪਹਿਲਾਂ ਪ੍ਰਾਪਤ ਹੋਵੇ ਫਿਰ ਛੱਡਾਂ। ਉਹ ਕਹਿੰਦਾ ਪਹਿਲਾਂ ਛੱਡ ਦੇ ਫਿਰ ਪ੍ਰਾਪਤ ਹੋਊ।
ਜੋਤ ਰੂਪੀ ਹਰ ਆਪ ਗੁਰੂ ਨਾਨਕ ਕਹਾਇਓ। ਜੋਤ ਰੂਪੀ ਹਰੀ ਆਪ ਗੁਰੂ,
ਜੋਤ ਰੂਪ
ਹਰੀ ਆਪ ਗੁਰੂ,
ਜੋਤ ਰੂਪ ਹਰ, ਇੱਥੇ ਕੌਮਾ ਲਾ ਦੋ। ਜੋਤ ਰੂਪ ਹਰੀ, ਇੱਥੇ ਕੌਮਾ, ਆਪ ਗੁਰੂ ਨਾਨਕ ਕਹਾਇਓ।
ਆਪ
ਜੋਤ ਰੂਪੀ ਹਰੀ ਹੈ, ਆਪ ਗੁਰੂ ਨੇ ਪਰਮੇਸ਼ਰ ਨੇ ਨਾਨਕ ਤੇ ਕਹਾਇਆ ਵੀ ਇਹ ਬੋਲ ਹਰੀ ਹੈ ਜਿਹੜਾ ਜੋਤ ਰੂਪ ਹੈ।
ਕਹਾਇਆ।
ਹਰੀ ਤਾਂ ਹਰੀ ਹੈ, ਉਹਦਾ ਰੂਪ ਜੋਤ ਹੈ। ਉਹਦਾ ਰੂਪ ਕੌਣ ਹੈ? ਉਹਦਾ ਰੂਪ ਹੈ ਜੋਤ, ਮਨ ਉਹਦਾ ਰੂਪ ਹੈ, ਮਨ ਉਹ ਨਹੀਂ ਹੈ। ਸੂਰਜ ਦੀ ਜਿਵੇਂ ਜੋਤ ਸੂਰਜ ਦਾ ਰੂਪ ਹੈ, ਐਵੇਂ ਮਨ ਜੋਤ ਹੈ ਜਿਹੜੀ ਇਹ ਉਹਦੇ ਮੂਲ ਦਾ ਰੂਪ ਹੈ। ਉਹ ਰੂਪ ਹੈ, ਰੂਪ 'ਚ ਫਸਿਆ ਆ ਕੇ ਉਹ ਰੂਪ ਕਰਕੇ ਹੀ ਬਾਹਰਲਾ ਰੂਪ ਬਣਿਆ। ਉਹ ਰੂਪ ਇਹ ਸਾਬਤ ਕਰਦਾ, ਜਿੰਨਾ ਚਿਰ ਉਹਦਾ ਰੂਪ ਹੈ ਸਾਬਤ ਹੁੰਦਾ ਹੈਗਾ। ਜਦ ਉਹਨੇ ਛੱਡਣਾ ਨਾ ਸਰੀਰ, ਫਿਰ ਹੰਸ ਅਕੇਲਾ ਰਹਿ ਜਾਣਾ, ਰੂਪ ਉਹ 'ਚ ਲੀਨ ਹੋ ਜਾਣਾ, ਫਿਰ ਰੂਪ ਨਹੀਂ ਰਹਿਣਾ ਉਹਦਾ। ਨਾ ਰੂਪ ਬਾਹਰਲਾ ਰਹੇ ਨਾ ਰੂਪ ਅੰਦਰਲਾ ਰਹੇ, ਰੂਪ ਗਾਇਬ ਹੁੰਦਾ ਉਹਦਾ।
ਬਿਰਸੇ ਗੁਰੂ।
ਸੋ ਰੂਪ ਦੇਖੇ ਦੁਨੀਆ। ਸੁਰਤ ਇਹਦਾ ਰੂਪ ਹੈ, ਧਿਆਨ ਇਹਦਾ ਰੂਪ ਹੈ, ਮਨ ਇਹਦਾ ਰੂਪ ਹੈ। ਜਿਵੇਂ ਲਹਿਰ ਰੂਪ ਹੈ ਪਾਣੀ ਦਾ, ਐਵੇਂ ਇੱਛਾ ਜਿਹੜੀ ਹੈ ਰੂਪ ਹੈ ਇਹਦਾ ਆਪਣਾ। ਇੱਛਾ ਤਿਆਗਣੀ ਰੂਪ ਤਿਆਗਣਾ ਬਰਾਬਰ ਹੈ। ਇੱਛਾ ਤਿਆਗ ਦੇਣੀ, ਰੂਪ ਤਿਆਗ ਦੇਣਾ, ਰੂਪ ਤਿਆਗ ਦੇਣਾ ਜਾਂ ਮੂਲ ਰਹਿ ਗਿਆ, ਜਾਂ ਰੂਪ ਤਿਆਗਤਾ ਰੂਪ ਵਿੱਚ ਸਮਾ ਗਿਆ, ਮੂਲ ਮੂਲ ਰਹਿ ਗਿਆ, ਇੱਕ ਰਹਿ ਗਿਆ, ਫਿਰ ਰੂਪ ਇੱਕ ਹੋ ਗਿਆ, ਰੰਗ ਇੱਕ ਹੋ ਗਿਆ।
ਜੋਤ ਰੂਪ ਹਰ, ਜੋਤ ਰੂਪ ਹਰ, ਹਰ ਜੋਤ ਰੂਪ ਹੈ, ਆਪ ਗੁਰੂ, ਆਪ ਪਰਮੇਸ਼ਰ ਨੇ ਗੁਰੂ ਨੇ ਨਾਨਕ ਕਹਾਇਓ, ਨਾਨਕ ਤੋਂ ਕਹਾਇਆ ਇਹ ਗੱਲ।
ਹਰੀ ਆਪ ਗੁਰੂ।
ਆਹ ਕਹਿ ਰਿਹਾ ਭੱਟ, ਹਰ ਪੱਥਰ ਦੀ ਮੂਰਤੀ ਨਹੀਂ ਹੈ, ਹਰ ਦੇਹਧਾਰੀ ਨਹੀਂ ਹੁੰਦਾ। ਉਹਦਾ ਰੂਪ ਜੇ ਹੈ ਤਾਂ ਜੋਤ ਹੈ, ਜੋਤ ਹੈ। ਜੇ ਹਰ ਦਾ ਕੋਈ ਰੂਪ ਹੈ, ਮੈਂ ਜੋਤ ਹੈ। ਮੂਰਤੀ ਪੂਜਾ ਐਨ ਕਰਤੀ ਸਾਫ ਇਹ ਲਾਈਨ ਦੇ ਵਿੱਚ ਮੂਰਤੀ ਪੂਜਾ ਵਾਲੀ ਫੱਟੀ ਪੁੱਜ ਗਈ ਔਰ ਪਰਮੇਸ਼ਰ ਤੋਂ ਪੁਚਾਈ ਹੈ ਫੱਟੀ, ਗੁਰੂ ਤੋਂ ਪਰਮੇਸ਼ਰ ਤੋਂ ਕਹਾਈ ਹੈ ਗੱਲ। ਭੱਟ ਕਹਿੰਦਾ ਗੁਰੂ ਪਰਮੇਸ਼ਰ ਨੇ ਨਾਨਕ ਨੂੰ ਕਿਹਾ ਤੂੰ ਐ ਬੋਲ, ਤੂੰ ਇਹ ਨਾਨਕ ਦੇ ਪਏ ਹੋਏ ਬਾਅਦ ਵੀ ਉਹਨੇ ਐ ਕਿਹਾ, ਉਹਨੇ ਐ ਕਿਹਾ, ਉਹਨੇ ਕਿੱਥੇ ਕਿਹਾ, ਗੁਰੂ ਨੇ ਕਿਹਾ, ਉਹਦੇ ਬੁਲਾਏ ਤੇ ਬੋਲਿਆ। ਹਾਂਜੀ,
ਤਾਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ।
ਤਾਂ ਤੇ ਅੰਗਦ ਪਿਓ ਆ ਮਨ ਉੱਥੋਂ ਹੀ ਬਣਿਆ ਅੰਗਦ, ਉਹਦਾ ਹੀ ਅੰਗ ਹੈ ਇਹ। ਉਹ ਅੰਗਦ ਮਨ ਨੂੰ ਕਹਿੰਦੇ ਨੇ, ਉਹਦਾ ਅੰਗ ਹੈ। ਇੱਕ ਅੰਗ ਹੈ, ਇੱਕ ਸੰਗ ਹੈ। ਉਹ ਸੰਗ ਵਾਲਾ ਦੂਆ, ਅੰਗ ਦੂਆ। ਉਹ ਸਰੀਰ ਦਾ ਬਾਂਹ ਅੰਗ ਹੈ ਨਾ, ਜਿਹਦਾ ਅੰਗ ਹੈ ਉਹਦੇ ਸੰਗ ਵੀ ਜੁੜਿਆ ਹੋਇਆ ਹੈ। ਜਿੰਨਾ ਚਿਰ ਸੰਗ ਹੈ ਓਨਾ ਚਿਰ ਅੰਗ ਹੈ। ਜੇ ਬਾਂਹ ਵੱਢ ਕੇ ਪਰੇ ਰੱਖਦੀ ਅੰਗ ਨਹੀਂ ਰਹਿੰਦਾ ਫਿਰ। ਜਿੰਨਾ ਚਿਰ ਸੰਗ ਹੈ ਓਨਾ ਚਿਰ ਅੰਗ ਹੈ, ਜੇ ਸੰਗ ਹੀ ਨਹੀਂ ਅੰਗ ਕਾਹਦਾ? ਅੰਗ ਸੰਗ ਦੋ ਇਕੱਠੇ ਲਫ਼ਜ਼ ਨੇ, ਇੱਕ ਸੰਗ ਹੈ ਇੱਕ ਅੰਗ ਹੈ। ਨਾਮ ਸੰਗੀ ਹੈ, ਜੋ ਸੰਗੀ ਹੈ ਹਰ ਗੁਣ ਸੰਗੀ ਹੈ, ਉਹਦੇ ਨਾਲ ਜੇ ਜੁੜਿਆ ਹੋਇਆ, ਜੋ ਸੰਗੀ ਹੈ ਤੇਰਾ।
ਤੇਰਾ
ਹਰ ਗੁਣ ਗਾਏ ਲੈ ਰੇ ਮਨਾ, ਸੰਗੀ ਸਾਥ ਨਹੀਂ ਛੱਡਦਾ ਜਿਹੜਾ ਨਾਲ ਹੈ।
ਜੋ ਸੰਗੀ ਜੋ ਸੰਗੀ ਹੈ।
ਸੰਗੀ ਸਾਥੀ ਸਗਲ ਤਰ੍ਹਾਂ ਹੀ। ਜੋਤ ਰੂਪ ਹਰ ਆਪ, ਜੋ ਜੋਤ ਰੂਪ ਹਰੀ ਆਪ ਗੁਰੂ ਨਾਨਕ ਕਹਾਇਓ।
ਜੋਤ ਰੂਪ ਹਰੀ ਆਪ ਗੁਰੂ।
ਤਾਤੇ ਅੰਗਦ,
ਤਾਤੇ ਅੰਗਦ ਤਾਤੇ ਅੰਗਦ ਭਇਓ
ਅੰਗਦ ਪਿਓ, ਅੰਗਦ ਤਤ ਸੋ ਤਤ ਮਿਲਾਇਓ।
ਤਤ ਸਿਉ ਤਤ ਮਿਲਾਇਓ।
ਅੰਗਦ ਨੇ ਇਹ ਗੱਲ ਮੰਨ ਕੇ ਤਤ ਨਾਲ ਤਤ ਮਿਲ ਗਿਆ, ਆਪਣੇ ਮੂਲ ਨਾਲ ਮਿਲ ਗਿਆ ਅੰਗਦ। ਅੰਗਦ ਨੇ ਗੱਲ ਨਾਨਕ ਦੀ ਸੁਣੀ ਮੰਨੀ, ਤਤ ਨਾਲ ਤਤ ਮਿਲਾ ਲਿਆ। ਹੋਰ ਦੱਸੋ ਕਿਹਨੇ ਮੂਰਤੀ ਪੂਜਾ ਚੋਂ ਕੁਝ ਖਟਿਆ? ਜਿਨ੍ਹਾਂ ਨੇ ਮੂਰਤੀ ਪੂਜਾ ਕੀਤੀ ਹਰ ਦੀ, ਉਹਨੂੰ ਕਿਸੇ ਨੂੰ ਕੁਝ ਮਿਲਿਆ?
ਅੰਗਦ ਨੂੰ ਤਾਂ ਮਿਲ ਗਿਆ ਕੁਛ, ਆਹ ਦੇਖ ਲਓ ਬਾਣੀ ਪਈ ਹੈ। ਤੁਸੀਂ ਦੱਸੋ ਜਿਨ੍ਹਾਂ ਨੇ ਹਰ ਦੀ ਪੂਜਾ ਕੀਤੀ, ਤੁਸੀਂ ਤੁਸੀਂ ਕੀ ਖਟਿਆ? ਜਿਹਦੇ ਤੁਸੀਂ ਸਤੋਤਰ ਲਿਖੇ ਪੜ੍ਹਦੇ ਉਹਨੇ ਕੀ ਖਟਿਆ ਦੱਸੋ ਤਾਂ ਸਹੀ। ਕੁਛ ਵੀ ਨਹੀਂ, ਫਰਾਡ। ਹਾਂਜੀ, ਤੱਤ ਸਿਉ ਤੱਤ ਮਿਲਾਇਓ।
ਮਿਲਾਇਓ। ਅੰਗਦ ਦੀ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ।
ਅੰਗਦ ਨੇ ਅਮਰਦਾਸ ਨੂੰ ਕਿਰਪਾ ਕੀਤੀ, ਉਪਦੇਸ਼ ਕੀਤਾ, ਕਿਰਪਾ ਧਾਰੀ ਉਪਦੇਸ਼ ਕੀਤਾ ਨਾ।
ਅਮਰ ਸਤਿਗੁਰ ਥਿਰ ਕੀਓ।
ਅਮਰ ਸਤਿਗੁਰ ਸੀ ਜਿਹੜਾ ਉਹ ਥਿਰ ਕਰਤਾ, ਉਹਦਾ ਜਿਹੜਾ ਅੰਦਰ ਸੀ ਮਨ ਅੰਦਰ ਅੰਤਰਾਤਮਾ ਥਿਰ ਕਰਤੀ। ਅੰਤਰਾਤਮਾ ਨੇ ਆਪਣਾ ਧਿਆਨ, ਜਿਆਦਾ ਅੰਤਰਾਤਮਾ ਥਿਰ ਹੁੰਦੀ, ਆਪਣਾ ਧਿਆਨ ਮਾਇਆ ਜੋ ਆਪੇ ਮੋੜ ਲੈਂਦੀ ਹੈ। ਉਹ ਧਿਆਨ ਹੀ ਮਾਇਆ ਚ ਹਟਾਉਣਾ। ਜੇ ਮਨ ਅੰਦਰਲਾ ਮੰਨਦਾ ਚਲਾ ਗਿਆ, ਧਿਆਨ ਹਟਾਉਂਦਾ ਚਲਾ ਗਿਆ। ਅੰਦਰਲਾ ਹੀ ਨਹੀਂ ਮੰਨਣਾ, ਬਾਹਰਲਾ ਕੁਝ ਨਹੀਂ ਹੈਗਾ। ਅੰਦਰਲਾ ਜੇ ਮਨ ਮੰਨਦਾ ਚਲਿਆ ਜਾਂਦਾ ਹੈ, ਅੰਦਰਲਾ ਮਨ ਔਰ ਬੁੱਧੀ ਦੋਵੇਂ ਮੰਨਦੇ ਚਲੇ ਜਾਂਦੇ ਨੇ, ਧਿਆਨ ਆਪੇ ਹਟਦਾ ਚਲਿਆ ਜਾਂਦਾ, ਮਾਇਆ ਜੋ ਪਿੱਛੇ ਨੂੰ ਆਈ ਜਾਂਦਾ। ਮਨ ਦੋ ਨਹੀਂ ਹੈ, ਦੂਆ ਧਿਆਨ ਹੈ, ਇੱਕ ਮਨ ਹੈ। ਮਨ ਇੱਕੋ ਹੀ ਹੈ, ਦੂਆ ਧਿਆਨ ਹੈ। ਹਾਂਜੀ।
ਅਮਰਦਾਸ ਅੰਮ੍ਰਿਤ ਛਤਰ ਗੁਰੂ ਰਾਮਹਿ ਦਿਓ।
ਅਮਰਦਾਸ ਅੰਮ੍ਰਿਤ ਛਤਰ। ਅਮਰਦਾਸ ਨੇ ਕੀ ਕੀਤਾ? ਜਿਹੜਾ ਅੰਮ੍ਰਿਤ ਛਤਰ ਕੋਲ ਸੀ ਨਾ, ਜਿਹੜੀ ਜ਼ਿੰਮੇਵਾਰੀ ਸੀ ਅੰਮ੍ਰਿਤ ਛਤਰ ਦੀ, ਉਹਨੂੰ ਫੜਾਤਾ ਵੀ ਆਹ ਭਾਈ ਅੰਮ੍ਰਿਤ ਛਤਰ ਨੂੰ ਲੋਕਾਂ ਨੂੰ ਛਾਂ ਇਹਦੀ ਤੂੰ ਕਰੀ।
ਗੁਰੂ ਰਾਮਹਿ ਦਿਓ।
ਉਹ ਛਤਰੀ ਦਾ ਛਾਂ ਕਰੀ ਦੀ ਆ ਲੋਕਾਂ ਨੂੰ ਰਕਸ਼ਾ, ਉਹ ਡਿਊਟੀ ਅੰਮ੍ਰਿਤ ਦੀ ਛਤਰ ਦੀ ਸੰਭਾਲਦੀ ਅਮਰਦਾਸ ਨੇ। ਅਮਰਦਾਸ ਕੋ ਜੋ ਸੀ ਨਾ, ਰਾਮਦਾਸ ਨੂੰ ਦੇਤੀ। ਰਾਮਦਾਸ ਕਿਵੇਂ ਹੋਇਆ ਕਾਬਲ ਛਤਰ ਸਾਂਭਣ ਦੇ, ਇਹ ਗੱਲ ਨਹੀਂ ਦੱਸੀ। ਅਮਰਦਾਸ ਨੂੰ ਛਤਰ ਛਤਰ ਦੀ ਜਿਹੜੀ ਅਮਰਦਾਸ ਨੂੰ ਛਤਰ ਰੱਖਣ ਦੀ ਸੋਝੀ ਕਪੈਸਿਟੀ ਉਹ 'ਚ ਕਿੱਥੋਂ ਆਈ, ਇਹ ਨਹੀਂ ਦੱਸੀ ਉਹਨੇ। ਇਹ ਕਹਿਤਾ ਅਮਰਦਾਸ ਨੇ ਉਧਰ ਦੇ ਦਿੱਤਾ ਛਤਰ, ਉਹ ਰਾਜ ਦੇ ਦਿੱਤਾ ਛਤਰ ਸਿੰਘਾਸਣ।
ਛਤਰ ਸਿੰਘਾਸਨ ਪ੍ਰਿਥਮੀ ਗੁਰੂ ਅਰਜਨ ਕੋ ਦਇ ਆਇਓ।
ਉਹ ਛਤਰ ਸਿੰਘਾਸਣ ਜਿਹੜਾ ਲਿਆ ਸੀ ਗੁਰੂ ਅਰਜਨ ਨੂੰ ਦੇ ਦਿੱਤਾ ਗਾਹਾਂ। ਛਤਰ ਤਾਂ ਪਹਿਲਾਂ ਅਮਰਦਾਸ ਨੇ ਦਿੱਤਾ ਨਾ, ਉੱਥੇ ਲਿਖਦਾ ਛਤਰ ਸਿੰਘਾਸਣ ਪ੍ਰਿਥਵੀ। ਇਹ ਛਤਰ ਸਿੰਘਾਸਣ ਵੀ ਪ੍ਰਿਥਵੀ, ਪ੍ਰਿਥਵੀ ਦਾ ਇੱਥੇ ਭਵ ਸਾਗਰ ਚ ਪ੍ਰਚਾਰ ਦੀ ਜ਼ਿੰਮੇਵਾਰੀ ਗੁਰੂ ਅਰਜਨ ਦੇ।
ਗੁਰੂ ਅਰਜਨ ਕੋ ਦਇਆ।
ਛਤਰ ਤਾਂ ਕਿਹਾ ਐਦੋਂ ਸੁਪਰੀਮ ਆਦਮੀ ਕੋਈ ਗੱਲ ਕਰਨ ਵਾਲਾ ਉਸ ਵੇਲੇ ਨਹੀਂ ਹੈ, ਐਦੋਂ ਉੱਚੀ ਅਵਸਥਾ ਵਾਲਾ ਕੋਈ ਆਦਮੀ ਨਹੀਂ। ਉੱਚੀ ਅਵਸਥਾ ਕਰਕੇ ਤਖਤ ਬਹਿ ਤਖਤ ਕੇ ਲਾਇਕ ਹੈ। ਹਾਂਜੀ।
ਗੁਰੂ ਰਾਮਦਾਸ ਦਰਸ਼ਨ ਪਰਸੀ ਕਹੀ ਮਥੁਰਾ ਅੰਮ੍ਰਿਤ ਬਯਨ।
ਗੁਰੂ ਰਾਮਦਾਸ ਦਰਸ਼ਨ ਪਰਸ, ਗੁਰੂ ਰਾਮਦਾਸ ਨੇ ਜਦ ਦਰਸ਼ਨ ਆਤਮ ਦਰਸ਼ਨ ਕਰ ਲਿਆ, ਆਪ ਇੱਕ ਹੋ ਗਿਆ ਔਰ
ਕਹੀ ਮਥੁਰਾ ਅੰਮ੍ਰਿਤ ਬਯਨ।
ਔਰ ਇੱਕ ਹੋ ਕੇ ਜਦ ਉਗਿਆ ਤਾਂ ਉਹਨੇ ਕਹੀ ਅੰਮ੍ਰਿਤ ਬਹਿਣ, ਫਿਰ ਅੰਮ੍ਰਿਤ ਬਚਨ ਉਹਨੇ ਜਿਹੜੇ ਉਚਾਰੇ, ਉਹ ਮਥੁਰਾ ਕਹਿੰਦਾ ਕੀ ਉਚਾਰੇ? ਅੰਮ੍ਰਿਤ ਬਹਿਣ ਕਹੇ ਜਿਹੜੇ।
ਮੂਰਤ ਪੰਚ ਪ੍ਰਮਾਨ ਪੁਰਖ ਗੁਰ ਅਰਜਨ ਪਿਖੋ ਨਯਨ।
ਮੂਰਤ ਪੰਚ ਪ੍ਰਵਾਨ, ਜਿਹੜੀ ਮੂਰਤੀ ਸੀ ਨਾ ਉਹਦੀ, ਇੱਕ ਹੋ ਕੇ ਉਗਿਆ, ਉਗਿਆ ਨਾ, ਉਹੀ ਤਾਂ ਮੂਰਤੀ ਹੈ। ਪੰਚ ਪ੍ਰਮਾਣ ਪੌੜੀ ਸ਼੍ਰੋਮਣੀ ਮੂਰਤੀ ਪੈਦਾ ਉੱਗੇ ਤੇ ਬਾਅਦ ਦੀ ਆ, ਪ੍ਰਮਾਣ ਹੈ ਜਿਹੜੀ ਕਿ ਉੱਥੇ ਦਰਗਾਹ 'ਚ ਵੀ ਜਿਹਨੂੰ ਜਿਹਦਾ ਕਨੈਕਸ਼ਨ ਦਰਗਾਹ ਦੇ ਨਾਲ ਹੈ, ਜਿਹਨੂੰ ਉੱਥੋਂ ਨਾਮ ਮਿਲ ਰਿਹਾ। ਗੁਰੂ ਅਰਜਨ ਪਿੱਖੋ ਨੈਣ, ਆ ਜਾਓ ਦੇਖ ਲਓ ਜਿਹਨੇ ਦੇਖਣਾ ਗੁਰੂ ਅਰਜਨ, ਅੱਖੀ ਦੇਖ ਲਓ, ਉਹ ਮੂਰਤ ਹੈ ਇਹ।
ਪੁਰਖ ਗੁਰ ਅਰਜਨ ਪਿਖੋ ਨਯਨ।
ਪਿੱਖੋਂ ਨੈਣ, ਮੈਂ ਪੇਖ ਰਿਹਾ ਨੈਣਾਂ ਨਾਲ ਆਪਣੇ, ਮੈਂ ਤਾਂ ਬੁੱਧੀ ਮੈਨੂੰ ਤਾਂ ਸਮਝ ਆ ਰਹੀ ਹੈ, ਨੈਣ ਕੀ ਹੈ ਬੁੱਧੀ ਦੇ ਅੰਦਰਲੀ ਅੱਖ ਨਾਲ ਦੇਖ ਰਿਹਾ। ਜਿਹਨੇ ਅੰਦਰਲੀ ਅੱਖ ਨਾਲ ਦੇਖਣਾ ਉਹਨੂੰ ਦੇਖ ਸਕਦਾ, ਬਾਹਰਲੀਆਂ ਅੱਖਾਂ ਨਾਲ ਕੁਝ ਨਹੀਂ ਦੀਂਦਾ ਹੁੰਦਾ। ਨੈਣ ਅੰਦਰਲੀ ਅੱਖ ਹੈ, ਭੱਟਾਂ ਸਾਰਿਆਂ ਨੇ ਦੇਖੀ ਹੈ। ਪਿੱਖੋਂ ਨੈਣ, ਮੈਂ ਤਾਂ ਅੱਖਾਂ ਨਾਲ ਦੇਖ ਰਿਹਾ। ਇਹ ਉਹ ਸ਼ਬਦ ਗੁਰੂ ਬੋਲ ਰਿਹਾ ਹੈ, ਬੁਲਾਇਆ ਬੋਲ ਰਿਹਾ, ਇਹਦੇ ਅੰਦਰ ਸ਼ਬਦ ਗੁਰੂ ਪ੍ਰਗਟ ਹੈ, ਇਹ ਆਪ ਇੱਕ ਹੋ ਕੇ ਉੱਗਿਆ ਹੋਇਆ, ਐਂ ਕਹਿ ਰਿਹਾ ਭੱਟ। ਜਿਹੜਾ ਇੱਕ ਹੋ ਕੇ ਉੱਗਿਆ ਮੈਂ ਉਹਨੂੰ ਦੇਖ ਰਿਹਾ, ਮੈਂ ਸਰੀਰ ਨਹੀਂ ਦੇਖ ਰਿਹਾ ਇਹਦਾ। ਜਿੱਥੋਂ ਬੋਲਦਾ ਮੈਂ ਉੱਥੇ ਦੇਖ ਰਿਹਾ ਵੀ ਬੋਲਦਾ ਕੌਣ ਹੈ, ਕਿਵੇਂ ਬੋਲਦਾ। ਆਪ ਵੀ ਤਾਂ ਭੱਟ ਉਹੀ ਬੋਲਦਾ, ਉਵੇਂ ਬੋਲਦਾ। ਉਹ ਅੱਖ ਭੱਟ ਕੋਲ ਵੀ ਹੈ, ਉਹ ਅੱਖ ਇੱਥੇ ਕੀ ਕਿਹਾ? ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਆਹ ਗੱਲ ਹੈ। ਜਾਂ ਪਿੱਖੋਂ ਨੈਣ ਕਹਿਤਾ, ਹੁਣ ਕਹਿਤਾ ਬ੍ਰਹਮ ਗਿਆਨੀ ਕੀ ਗਤ ਐ ਜਾਣੇ। ਜੇ ਇਹ ਗੱਲ ਨਾ ਹੁੰਦੀ ਤਾਂ ਸੁਖਮਨੀ ਸਾਹਿਬ ਦੀ ਉਸ ਗੱਲ ਤੇ ਸ਼ੰਕਾ ਹੋ ਜਾਂਦੀ। ਸ਼ੰਕਾ ਤਾਂ ਖੈਰ ਨਹੀਂ ਹੁੰਦੀ, ਜਾਣਦੇ ਰਹੇ ਨੇ ਤਾਂ ਗੁਰਿਆਈ ਦੀ ਜ਼ਿੰਮੇਵਾਰੀ ਦਿੰਦੇ ਨੇ, ਇੱਕ ਵੀ ਬੰਦਾ ਨਹੀਂ ਫੇਲ ਹੋਇਆ। ਜਿਹਨਾਂ ਨੂੰ ਗੁਰਿਆਈ ਦਿੱਤੀ ਕੋਈ ਫੇਲ ਹੋਇਆ? ਫਿਰ ਜਿਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਕੋਈ ਫੇਲ ਨਹੀਂ ਹੋਇਆ। ਫੇਲ ਵਾਲੇ ਨੂੰ ਗੁਰਿਆਈ ਦਿੱਤੀ ਉਹਦੀ, ਜਾਂ ਫੇਲ ਹੋਣ ਵਾਲੇ ਤਾਂ ਉਦੋਂ ਗੁਰਿਆਈ ਨਹੀਂ ਦਿੱਤੀ, ਉਦੋਂ ਪੰਜ ਪਿਆਰੇ ਬਣਾਤੇ, ਉਦੋਂ ਗੁਰਿਆਈ ਉਹ ਬੰਦ ਕਰਤੀ। ਜਿੱਥੇ ਆ ਕੇ ਸਟਾਪ ਲੱਗਿਆ ਉੱਥੇ ਉਹਨਾਂ ਨੇ ਕਿਹਾ ਵੀ ਹੁਣ ਇੱਦਾਂ ਹੀ ਚੱਲੂ ਗੱਡੀ, ਫਿਰ ਦੇਖਾਂਗੇ ਜਾਂ ਲੋੜ ਪੈ ਗਈ ਕਹਾਂ।